ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਜਿਵੇਂ ਆਪਾਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਵੀ ਦੇਸੀ ਬੀਜ, ਦੇਸੀ ਬੀਜ, ਦੇਸੀ ਬੀਜ ਇਸ ਲਈ ਜ਼ਰੂਰੀ ਨੇ ਵੀ ਆਪਾਂ ਨੂੰ ਉਹਨਾਂ ਦੀ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿਹੜਾ ਦੇਸੀ ਹੈ, ਕਿਹੜਾ ਨਹੀਂ ਹੈ, ਕਿਉਂਕਿ ਬਹੁਤ ਸਾਰੇ ਇਸ ਤਰ੍ਹਾਂ ਬੀਜਾਂ ਦਾ ਰਲ ਗਿਆ। ਜਿੱਕਣ ਕਿਸੇ ਕਿਸਾਨ ਕੋਲ ਬੀਜ ਆ ਜਾਂਦਾ, ਦੋ ਚਾਰ ਸਾਲ ਉਗਾਉਂਦੇ ਨੇ, ਉਹਨਾਂ ਨੂੰ ਆਪਣਾ ਵੀ ਦੇਸੀ ਲੱਗਣ ਲੱਗ ਜਾਂਦਾ। ਪਰ ਜਿਹੜੇ ਆਪਣੇ ਬਜ਼ੁਰਗਾਂ ਦੇ ਦੇਸੀ ਬੀਜ ਸਨ, ਉਹਨਾਂ ਦਾ ਆਪਾਂ ਕਿਵੇਂ ਪਤਾ ਕਰੀਏ ਤੇ ਕੀ ਗੁਣ ਨੇ? ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਪਤਾ ਕਰਨ ਲਈ ਵੀ ਉਹਨਾਂ ਦਾ ਉਤਪਾਦਨ ਕੀ ਸੀ, ਕੀ ਉਤਪਾਦਨ ਉਹਨਾਂ ਦਾ ਸਹੀ ਹੋ ਰਿਹਾ, ਅਗਲਾ ਵੀ ਉਹ ਪਾਣੀ ਤੋਂ ਬਿਨਾਂ ਹੋ ਸਕਦੇ ਨੇ ਜਾਂ ਘੱਟ ਪਾਣੀ ਨਾਲ ਹੋ ਸਕਦੇ ਨੇ। ਕਿਉਂਕਿ ਜਦੋਂ ਕਿਸੇ ਬੀਜ ਨਾਲ ਉਤਪਾਦਨ ਵਧਾਉਣ ਲਈ ਛੇੜਛਾੜ ਕੀਤੀ ਜਾਂਦੀ ਹੈ ਤਾਂ ਉਹਦੀ ਪਾਣੀ ਦੀ ਮੰਗ ਵੱਧ ਜਾਂਦੀ ਹੈ, ਖੁਰਾਕੀ ਤੱਤਾਂ ਦੀ ਵੱਧ ਜਾਂਦੀ ਹੈ ਅਤੇ ਸਾਂਭ ਸੰਭਾਲ ਦੀ ਵੱਧ ਲੋੜ ਪੈਂਦੀ ਹੈ, ਕਿਉਂਕਿ ਉਹਨੇ ਵੱਧ ਉਤਪਾਦਨ ਦੇਣਾ ਹੁੰਦਾ। ਜਿੰਨਾ ਵੱਧ ਉਤਪਾਦਨ ਦਊਗਾ, ਉਨੀ ਸਾਂਭ ਸੰਭਾਲ ਵੀ ਕਰਨੀ ਪੈਂਦੀ ਹੈ। ਅਤੇ ਮੇਨ ਟਾਰਗੇਟ ਆਪਣੇ ਇਹ ਵੀ ਆ ਵੀ ਜਿਹੜੇ ਗਾਹਕ ਨੇ ਉਹਨਾਂ ਨੂੰ ਸਸਤਾ ਚਾਹੀਦਾ, ਕਿਉਂਕਿ ਤੁਸੀਂ ਦੇਖਦੇ ਹੋ ਅਕਸਰ ਕਿੰਨੇ ਅਮੀਰ ਆਦਮੀ ਹੋਵੇ, ਉਹ ਰੇਟ ਪੁੱਛਦੇ ਫਿਰਨਗੇ ਸਬਜ਼ੀ ਦਾ, ਆਹ ਕੀ ਰੇਟ ਆ, ਕੀ ਰੇਟ ਆ, ਜਿੱਥੋਂ ਉਹਨਾਂ ਨੂੰ ਸਸਤੀ ਲੱਗਦੀ ਜਾਂ ਠੀਕ ਲੱਗਦੀ ਹੈ ਲੈ ਲੈਂਦੇ ਨੇ। ਅਤੇ ਕਿਸਾਨ ਦਾ ਵੀ ਇਹੀ ਹੁੰਦਾ, ਆਪਾਂ ਅਕਸਰ ਗੱਲਾਂ ਕਰਦੇ ਆ ਵੀ ਉਹਦਾ ਇੰਨਾ ਉਤਪਾਦਨ, ਉਹਦਾ ਫਲਾਣੀ ਸਭ ਚਾ ਫਸਲ ਦਾ ਸਾਡਾ ਇੰਨਾ ਝਾੜ ਨਿਕਲਿਆ। ਆਪਾਂ ਉਤਪਾਦਨ ਦੀ ਝਾੜ ਦੀ ਗੱਲ ਕਰਦੇ ਹਾਂ, ਪਰ ਆਪਾਂ ਕਦੇ ਵੀ ਕਿਸੇ ਨੂੰ ਇਸ ਤਰ੍ਹਾਂ ਗੱਲ ਕਰਦੇ ਨਹੀਂ ਸੁਣਿਆ ਹੋਣਾ ਵੀ ਸਾਡੀ ਆਹ ਫਸਲ ਘੱਟ ਪਾਣੀ ਨਾਲ ਹੋ ਜਾਂਦੀ ਹੈ ਜਾਂ ਇਹਦੇ ਖੁਰਾਕੀ ਤੱਤ ਵੱਧ ਨੇ ਜਾਂ ਇਹ ਬਹੁਤ ਜ਼ਿਆਦਾ ਸਵਾਦ ਬਣਦੀ ਆ। ਹਾਂ, ਸਵਾਦ ਦੀ ਗੱਲ ਤਾਂ ਅਕਸਰ ਹੋ ਜਾਂਦੀ ਆ, ਪਰ ਜ਼ਿਆਦਾ ਮੇਨ ਗੱਲ ਉਤਪਾਦਨ ਦੀ ਹੁੰਦੀ ਆ। ਪਰ ਆਪਾਂ ਉਹ ਚੀਜ਼ਾਂ ਲੱਭੀਏ ਜਿਹੜੇ ਆਪਣੇ ਬਜ਼ੁਰਗਾਂ ਕੋਲ ਜਾਂ ਕਿਸਾਨਾਂ ਕੋਲ ਹਾਲੇ ਵੀ ਬਚੇ ਹੋਏ ਨੇ ਅਤੇ ਉਹਨਾਂ ਨੂੰ ਆਪਣੇ ਖੇਤਾਂ 'ਚ ਚੈੱਕ ਕਰੀਏ ਵੀ ਘੱਟ ਤੋਂ ਘੱਟ ਪਾਣੀ ਨਾਲ ਹੋਏ। ਜਾਂ ਅੱਜ ਆਪਣੇ ਸੋਲਾਂ ਦਸੰਬਰ ਦੋ ਹਜ਼ਾਰ ਚੌਵੀ, ਜਾਣੀ ਹੁਣ ਇਹ ਸਰਦੀ ਦਾ ਪੂਰਾ ਟਾਈਮ ਹੈ ਅਤੇ ਅੱਜ ਧੁੰਦ ਵੀ ਪਈ ਆ ਅਤੇ ਵੈਸੇ ਮੌਸਮ ਸਾਫ਼ ਰਹਿੰਦਾ, ਪਰ ਉਸ ਤਰ੍ਹਾਂ ਠੰਡ ਰਾਤ ਨੂੰ ਬਹੁਤ ਜ਼ਿਆਦਾ ਹੋ ਜਾਂਦੀ ਹੈ, ਦਿਨ ਦੇ ਵਿੱਚ ਮੌਸਮ ਧੁੱਪਾਂ ਚਮਕਣ ਨਾਲ ਗਰਮ ਹੋ ਜਾਂਦਾ। ਪਰ ਫਿਰ ਵੀ ਆਪਣੇ ਕੋਲ ਇੱਕ ਐਸਾ ਤੋਰੀ ਦਾ ਬੀਜ ਆਪਣੇ ਕਿਸਾਨ ਮਿੱਤਰ ਤੋਂ ਪਿਛਲੇ ਸਾਲ ਮਿਲਿਆ ਅਤੇ ਉਹ ਕਹਿੰਦਾ ਜੀ ਇਹ ਸਿਆਲੂ ਤੋਰੀ ਹੈ, ਤੁਸੀਂ ਬੀਜ ਕੇ ਚੈੱਕ ਕਰੋ ਵੀ ਇਹ ਘੱਟ ਪਾਣੀ ਨਾਲ ਹੋ ਜਾਂਦੀ ਹੈ ਜਾਂ ਉਸ ਤਰ੍ਹਾਂ। ਸੋ ਆਪਾਂ ਨੇ ਅਲੱਗ-ਅਲੱਗ ਥਾਵਾਂ 'ਤੇ ਉਹਨੇ ਮੈਨੂੰ ਚਾਲੀ ਪੰਜਾਹ ਬੀਜ ਦਿੱਤੇ, ਆਪਣੇ ਕੇਲਿਆਂ ਦੇ ਵਿੱਚ ਬਾਹਰਲੀਆਂ ਸਾਈਡਾਂ 'ਤੇ ਬੀਜੇ। ਉਹ ਕਿਉਂਕਿ ਪਾਣੀ ਦੀ ਵਰਤੋਂ ਨਾ ਕਰਨ ਕਰਕੇ ਉਹਨਾਂ ਵਿੱਚ ਦੋ ਥਾਵਾਂ 'ਤੇ ਹੀ ਤੋਰੀਆਂ ਉੱਗੀਆਂ। ਇੱਕ ਥਾਂ ਤਾਂ ਤੋਰੀ ਨੂੰ ਫਲ ਨਹੀਂ ਪਿਆ, ਬੇਲ ਮੱਲ ਗਈ, ਪਰ ਇੱਕ ਜਗ੍ਹਾ ਤੋਰੀ ਇਸ ਥਾਂ ਸੀਗੀ ਵੀ ਉਹਨੂੰ ਫਲ ਵੀ ਪਿਆ, ਤੋਰੀ ਵੀ ਮੱਲੀ, ਤੋੜੀਆਂ ਵੀ ਅਤੇ ਹੁਣ ਵੀ ਲੱਗੀਆਂ ਨੇ। ਸੋ ਆਪਾਂ ਨਾਲ ਤੋਰੀ ਆ, ਆਪਾਂ ਇਹਦਾ ਬੀਜ ਵੀ ਬਣ ਗਿਆ। ਜਿਹੜੇ ਕਿਸਾਨ ਤੋਂ ਲਿਆ, ਸਭ ਤੋਂ ਪਹਿਲਾਂ ਤਾਂ ਆਪਾਂ ਉਹਨੂੰ ਬੀਜ ਵਾਪਸ ਕਰਾਂਗੇ, ਕਿਉਂਕਿ ਆਹ ਦੇਖੋ ਹੁਣ ਆਹ ਬਿਆੜ ਜਿਹੜਾ ਬਿਆੜ ਤੋਰੀ ਦਾ ਬਣ ਚੁੱਕਿਆ, ਆਹ ਬਣਿਆ ਹੋਇਆ।
ਤੇ ਹਾਂ ਜੀ, ਇਹ ਦੋ ਤੋਰੀਆਂ ਬੀਜ ਲਈ ਤਿਆਰ ਹੋ ਗਈਆਂ। ਇੱਕ ਬਿਆੜ ਜਿਹੜੇ ਕਿਸਾਨ ਵੀਰ ਨੇ ਦਿੱਤਾ ਉਹਨੂੰ ਦੇਵਾਂਗੇ। ਤੇ ਹੁਣ ਆਪਾਂ ਜਿਹੜੀ ਖਾਸ ਗੱਲ ਕਰਨ ਲੱਗੇ ਤੇ ਵੀ ਇਹਨੂੰ ਆਹ ਤੋਰੀ ਦੇਖੋ ਹੁਣ ਕਿੰਨੀ ਲੰਬੀ ਤੋਰੀ ਤਿਆਰ ਹੋ ਗਿਆ। ਇਹਦਾ ਵੀ ਬੀਜ ਉਸੇ ਬਿੱਲ ਦਾ ਤਿਆਰ ਹੋਇਆ, ਪੂਰੀ ਨਿੱਗਰ ਆ, ਕਿਉਂਕਿ ਜਦ ਰੁੱਤ ਬਦਲ ਗਈ ਫਿਰ ਆਹ ਕੱਚੀ ਆ, ਮਤਲਬ ਅੱਧ ਅੱਧ ਕੱਚੀ ਦੀ ਆ। ਹੁਣ ਆਹ ਕੇਲੇ ਦੇ ਉੱਪਰ ਦੇਖੋ ਜੇ ਧਿਆਨ ਨਾਲ ਪਹੁੰਚ ਜਾਵੇ ਨਜ਼ਰ। ਹੁਣ ਇੱਥੇ ਚਾਰ ਤੋਰੀਆਂ ਇਕੱਠੀਆਂ ਲੱਗੀਆਂ ਨੇ। ਤੁਸੀਂ ਦੇਖੋ ਵੀ ਇਹ ਸਿਆਲ ਦੀ ਰੁੱਤ ਵਿੱਚ ਵੀ ਰਾਮ ਤੋਰੀਆਂ ਪੂਰੀਆਂ ਹਰੀਆਂ ਕਾਲੀਆਂ ਨੇ ਤੇ ਦੇਖਣ ਨੂੰ ਵੀ ਸੁਨੱਖੀਆਂ ਨੇ, ਸਾਫ਼ ਸੁਥਰੀਆਂ ਨੇ। ਖਾਸ ਗੱਲ ਆ ਵੀ ਇਹਨਾਂ ਨੂੰ ਕੋਈ ਬਿਮਾਰੀ ਵੀ ਨਹੀਂ ਆਈ। ਜਦੋਂ ਸੋਕਾ ਵੀ ਝੱਲ ਗਿਆ, ਕੋਈ ਬਿਮਾਰੀ ਵੀ ਨਹੀਂ ਆਈ, ਤਾਂ ਉਸ ਤਰ੍ਹਾਂ ਦੇ ਸਾਨੂੰ ਬੀਜਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ। ਸੋ ਇਹ ਦੇਸੀ ਬੀਜ ਨੇ, ਅਗਲੀ ਵਾਰੀ ਆਪਾਂ ਇਹਨਾਂ ਨੂੰ ਵਧੀਆ ਢੰਗ ਨਾਲ ਉਗਾ ਕੇ ਦੇਖਾਂਗੇ ਤੇ ਇਹਦਾ ਜੋ ਉਤਪਾਦਨ ਹੋਇਆ ਪਤਾ ਲੱਗ ਜੂ। ਪਰ ਦੋ ਗੱਲਾਂ ਦੇਖਣ ਚਾਹੀਦੀਆਂ, ਇੱਕ ਤਾਂ ਸੁਨੱਖੀ ਵੱਧ ਹੋਈ, ਇੱਕ ਇਹ ਠੰਡ ਦੇ ਵਿੱਚ ਵੀ ਹਰੀ ਰਹੀ, ਉਹ ਵੀ ਘੱਟ ਸਾਂਭ ਸੰਭਾਲ ਨਾਲ। ਸੋ ਇਸ ਤਰ੍ਹਾਂ ਦੇ ਵੀ ਆਪਾਂ ਨੂੰ ਜ਼ਰੂਰ ਲੱਭਣੇ ਚਾਹੀਦੇ ਨੇ, ਕਿਸਾਨਾਂ ਤੋਂ ਲੈਣੇ ਚਾਹੀਦੇ ਨੇ, ਇੱਕ ਦੂਜੇ ਕਿਸਾਨ ਨੂੰ ਜਿਹੜੇ ਕੁਦਰਤੀ ਖੇਤੀ ਕਰਦੇ ਨੇ ਉਹਨਾਂ ਤੱਕ ਪਹੁੰਚਦੇ ਕਰੀਏ, ਤਾਂ ਕਿ ਜਿਹੜੇ ਪੁਰਾਣੇ ਕੁਦਰਤੀ ਖੇਤੀ ਵਾਲੇ ਕਿਸਾਨ ਨੇ ਉਹ ਬੀਜ ਨੂੰ ਵਧਾ ਕੇ ਦੂਜੇ ਕਿਸਾਨਾਂ ਤੱਕ ਪਹੁੰਚਦਾ ਕਰ ਸਕਣ। ਕਿਉਂਕਿ ਜਿਹੜਾ ਕੁਦਰਤੀ ਖੇਤੀ ਦਾ ਮੇਨ ਰੋਲ ਆ ਉਹ ਦੋ ਚੀਜ਼ਾਂ 'ਤੇ ਨਿਰਭਰ ਕਰਦਾ, ਇੱਕ ਤਾਂ ਆਪਣਾ ਦੇਸੀ ਬੀਜ, ਇੱਕ ਮਜ਼ਬੂਤ ਮਿੱਟੀ। ਮਿੱਟੀ ਜੇ ਮਿੱਟੀ ਤਾਕਤਵਰ ਹੈ, ਮਿੱਟੀ 'ਚ ਖੁਰਾਕੀ ਤੱਤ ਪੂਰੇ ਨੇ, ਉਹ ਸੋਕਾ ਵੀ ਝੱਲ ਸਕਦੀ ਆ ਤੇ ਉਹਦੇ ਵਿੱਚ ਲੱਗੀ ਫਸਲ ਬਿਮਾਰੀਆਂ ਤੋਂ ਵੀ ਬਚ ਸਕਦੀ ਆ, ਤਾਂ ਆਪਾਂ ਨੂੰ ਉਹ ਬੀਜਾਂ ਨੂੰ ਜ਼ਰੂਰ ਸਾਂਭ ਲੈਣਾ ਚਾਹੀਦਾ। ਸੋ ਇਸ ਤਰ੍ਹਾਂ ਆਪਾਂ ਇਹ ਤੋਰੀ ਦਾ ਜੋ ਬੀਜ ਹੈ ਇਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਦੇਖ ਰਹੇ ਹਾਂ ਵੀ ਇਹ ਇਸ ਸਮੇਂ, ਕਿਉਂਕਿ ਆਪਣੇ ਜਿਹੜਾ ਸਮਾਜ ਆ ਇਹਦੇ ਵਿੱਚ ਦੋ ਖਾਸ ਗੱਲਾਂ ਜ਼ਿਆਦਾ ਪ੍ਰਚਲਿਤ ਹੋ ਰਹੀਆਂ ਨੇ। ਇੱਕ ਤਾਂ ਲੋਕਾਂ ਨੂੰ ਬੇਮੌਸਮੀਆਂ ਸਬਜ਼ੀਆਂ ਖਾਣ ਦਾ ਬਹੁਤ ਸ਼ੌਂਕ ਹੈ, ਜਦੋਂ ਕਿ ਇਹ ਗਲਤ ਧਾਰਨਾ ਹੈ। ਪਰ ਜਿਹੜੇ ਦੇਸੀ ਖੁਦ ਬਾ ਖੁਦ ਬੇਮੌਸਮੀ ਹੋਣ ਦੀ ਤਾਕਤ ਰੱਖਦੇ ਨੇ, ਉਹਨਾਂ ਦੇ ਖੁਰਾਕੀ ਤੱਤ ਵੀ ਸਹੀ ਹੁੰਦੇ ਨੇ ਤੇ ਉਹ ਵਧੀਆ ਵੀ ਮੰਨੇ ਜਾ ਸਕਦੇ ਨੇ। ਅਸਲ ਦੇ ਵਿੱਚ ਆਪਾਂ ਇਹ ਵੀ ਦੇਖਿਆ ਵੀ ਜਿਹੜੇ ਰਾਮ ਤੋਰੀ ਆ ਇਹਨੂੰ ਬਰਸਾਤਾਂ ਵਿੱਚ ਵੀ ਬਿਮਾਰੀ ਪੈ ਜਾਂਦੀ ਆ ਤੇ ਉਸ ਤੋਂ ਬਾਅਦ ਆਪਾਂ ਨੂੰ ਵੱਢਣੀਆਂ ਪੈਂਦੀਆਂ ਨੇ। ਜਦੋਂ ਪੌਦੇ ਦਾ ਉਤਪਾਦਨ ਘੱਟ ਗਿਆ, ਜਿਹੜੀ ਰਾਮ ਤੋਰੀ ਲੱਗਦੀ ਆ ਫਿਰ ਉਹ ਛੋਟੀ ਛੋਟੀ ਲੱਗਣ ਲੱਗ ਜਾਂਦੀ ਆ, ਕਿਉਂਕਿ ਉਹਨੇ ਜ਼ੋਰ ਇੱਕਦਮ ਮਾਰਿਆ ਹੁੰਦਾ। ਆਪਾਂ ਨੂੰ ਲੱਗਦਾ ਵੀ ਇਹ ਆਪਣੀ ਫਸਲ ਦਾ ਉਤਪਾਦਨ ਵੱਧ, ਪਰ ਜਿਹੜੀਆਂ ਫਸਲਾਂ ਲੰਬਾ ਸਮਾਂ ਉਤਪਾਦਨ ਦੇ ਸਕਦੀਆਂ ਨੇ ਉਹ ਵੀ ਇੱਕ ਗੁਣਕਾਰੀ ਹੁੰਦੀਆਂ ਨੇ। ਤੇ ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਵੀ ਬੇਮੌਸਮੀਆਂ ਦੀ ਡਿਮਾਂਡ ਵੱਧ ਰਹਿੰਦੀ ਆ, ਸੋ ਇਸ ਤਰ੍ਹਾਂ ਇਹ ਖੁਰਾਕੀ ਤੱਤਾਂ ਨਾਲ ਵੀ ਭਰਪੂਰ ਹੁੰਦੀ ਹੈ, ਲੋਹਾ ਤੱਤ ਇਹਨਾਂ ਵਿੱਚ ਕਾਫੀ ਜ਼ਿਆਦਾ ਹੁੰਦਾ। ਪਰ ਰਾਮ ਤੋਰੀ ਬਾਰੇ ਇੱਕ ਖਾਸ ਗੱਲ ਇਹ ਵੀ ਮੰਨੀ ਜਾਂਦੀ ਆ ਵੀ ਰਾਮ ਤੋਰੀ ਆ ਜਿਹੜੀ ਸਬਜ਼ੀ, ਇਹ ਰਾਤ ਨੂੰ ਨਹੀਂ ਖਾਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਲੋਹਾ ਤੱਤ ਵੱਧ ਹੋਣ ਕਰਕੇ ਆਪਣੀਆਂ ਅੱਖਾਂ 'ਤੇ ਅਸਰ ਪਾਉਂਦੀ ਹੈ, ਇਸ ਲਈ ਦਿਨ 'ਚ ਖਾਣੀ ਚਾਹੀਦੀ ਹੈ। ਅਲੱਗ-ਅਲੱਗ ਧਾਰਨਾਵਾਂ ਨੇ, ਪਰ ਇਹ ਖੁਰਾਕੀ ਤੱਤਾਂ ਨਾਲ ਭਰਪੂਰ ਹੈ। ਸੋ ਇਹ ਹੋ ਰਹੀ ਹੈ, ਹੁਣ ਇਹਦਾ ਬੀਜ ਤਿਆਰ ਹੋ ਰਿਹਾ, ਦੇਖਦੇ ਹਾਂ ਵੀ ਕੀ ਰਿਜ਼ਲਟ ਆਉਂਦਾ। ਅਗਲੇ ਸਾਲ ਬੀਜਾਂਗੇ, ਅਗੇਤੀ ਲਾ ਕੇ ਦੇਖਾਂਗੇ, ਇਹ ਦੇਖਾਂਗੇ ਵੀ ਇਹਨੂੰ ਫਲ ਪਹਿਲਾਂ ਆਉਂਦਾ ਜਾਂ ਇਹ ਲੇਟ ਲੱਗਣ ਵਾਲੀ ਕਿਸਮ ਹੈ। ਪਰ ਇਹ ਗੱਲ ਕਲੀਅਰ ਹੋ ਚੁੱਕੀ ਹੈ ਵੀ ਘੱਟ ਸਾਂਭ ਸੰਭਾਲ ਨਾਲ ਵੀ ਹੋ ਸਕਦੀ ਹੈ, ਘੱਟ ਪਾਣੀ ਨਾਲ ਹੋ ਸਕਦੀ ਹੈ। ਜਿਵੇਂ ਆਪਾਂ ਮੰਨਦੇ ਹਾਂ ਵੀ ਰੁੱਖਾਂ ਦੀ ਮਾਰ ਹੁੰਦੀ ਹੈ, ਸੋ ਇਸ ਤਰ੍ਹਾਂ ਕੇਲਿਆਂ ਦੇ ਨੇੜੇ ਲੱਗੀ ਹੋਈ ਆ ਅਤੇ ਆਪਣੇ ਆਪੇ ਬਰਸਾਤਾਂ 'ਚ ਉੱਗੀ ਅਤੇ ਕਾਮਯਾਬ ਹੋਈ, ਕਿਉਂਕਿ ਮੈਂ ਬੀਜ ਪਹਿਲਾਂ ਬੀਜਤਾ ਸੀ ਚੈੱਕ ਕਰਨ ਲਈ ਵੀ ਕਿਹੜਾ ਉੱਗਦਾ ਕਿਹੜਾ ਨਹੀਂ ਉੱਗਦਾ। ਸੋ ਇਸ ਤਰ੍ਹਾਂ ਆਪਾਂ ਦੇਸੀ ਬੀਜ ਸੰਭਾਲ ਸਕਦੇ ਹਾਂ ਅਤੇ ਆਪਣੇ ਵਾਤਾਵਰਨ ਨੂੰ ਬਚਾ ਸਕਦੇ ਹਾਂ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ। ਕਿਸਾਨ ਦੋਸਤੋ, ਇੱਕ ਆਹ ਹੋਰ ਕਿਸਮ ਸੀ ਤੋਰੀਆਂ ਦੀ, ਇਹ ਮੈਨੂੰ ਕਿਸੇ ਮਿੱਤਰ ਨੇ ਦਿੱਤੀ ਸੀਗੀ, ਉਹਨੂੰ ਕਿਸੇ ਵੈਦ ਨੇ ਦਿੱਤੀ ਸੀ, ਕਹਿੰਦਾ ਦੇਸੀ ਕਿਸਮ ਦੀ ਆ। ਇਹਦਾ ਉਤਪਾਦਨ ਉਹਦੇ ਨਾਲ ਕਾਫੀ ਜ਼ਿਆਦਾ ਹੋਇਆ ਸੀ। ਬਿਲਕੁਲ ਆਪਾਂ ਜੰਗਲ ਡਿਜ਼ਾਈਨ 'ਚ ਰੱਖੀ, ਇਹਨੂੰ ਆਪਾਂ ਹੋਰ ਢੰਗ ਨਾਲ ਚੈੱਕ ਕਰਾਂਗੇ, ਇਹਦਾ ਬੀਜ ਝੜੂਗਾ, ਰੁੱਤ ਆਈ ਤੇ ਉੱਗੂਗਾ, ਪਰ ਇਹਦਾ ਉਤਪਾਦਨ ਵੀ ਵਧੀਆ ਹੋਇਆ। ਤੇ ਦੇਖੋ ਇਹਨਾਂ ਦੇ ਬਿਆੜ ਵੀ ਪੂਰੇ ਲੰਬੇ ਲੱਗੇ ਨੇ, ਇਹਨਾਂ ਵਿੱਚ ਬੀਜ ਭਰਿਆ ਹੋਇਆ। ਜਦ ਆਹ ਹੇਠਲੀ ਸਾਈਡ ਟੁੱਟਦੀ ਆ, ਜਿਹੜੀ ਆਹ ਚੀਜ਼ ਆ ਨਾ, ਇਹਦੇ ਟੁੱਟਣ ਤੋਂ ਬਾਅਦ ਬੀਜ ਝੜ ਜਾਂਦਾ, ਰੁੱਤ ਆਈ ਤੇ ਉੱਗ ਆਉਂਦਾ। ਜਿਵੇਂ ਇਹਦੇ ਵਿੱਚ ਉਹ ਸਾਹਮਣੇ ਹਰੀ ਤੋਰੀ ਨਜ਼ਰ ਆ ਰਹੀ ਆ ਤੇ ਦੂਰ ਤੱਕ ਇਹਦੀ ਚੜ੍ਹਾਈ ਤੱਕ ਜਿਵੇਂ ਕਾਫੀ ਇਸ ਏਰੀਏ ਦੇ ਵਿੱਚ ਲੱਗੀਆਂ ਹੋਈਆਂ। ਤੁਸੀਂ ਦੇਖੋ ਬਿਲਕੁਲ ਜੰਗਲ ਦਾ ਮਾਡਲ ਡਿਜ਼ਾਈਨ ਬਣ ਜਾਂਦਾ ਫਸਲਾਂ ਦਾ। ਦੇਖੋ ਰਾਮ ਤੋਰੀ ਥੱਲੇ ਪਈ ਆ, ਇਹ ਮਤਲਬ ਥਾਂ ਥਾਂ ਲੱਗੀਆਂ ਹੋਈਆਂ ਨੇ ਇਸ ਤਰ੍ਹਾਂ। ਹੁਣ ਇਹਨਾਂ ਦਾ ਵੀ ਮਤਲਬ ਹੁਣ ਇਹਨਾਂ ਦਾ ਉਤਪਾਦਨ ਬਿਲਕੁਲ ਰੁਕ ਚੁੱਕਿਆ, ਪਰ ਲੱਗੀਆਂ ਵੀ ਬਹੁਤ ਸਨ। ਬੇਲ ਆ, ਇਹਦੇ ਵਿੱਚ ਆਪਾਂ ਦੋ ਚੀਜ਼ਾਂ ਚੈੱਕ ਕਰਾਂਗੇ। ਹੁਣ ਇਹਨੂੰ ਵੱਢਣਾ ਨਹੀਂ ਹੈਗਾ, ਸਰਦੀ ਲੰਘਣ ਤੋਂ ਬਾਅਦ, ਕੋਰਾ ਲੰਘਣ ਤੋਂ ਬਾਅਦ ਦੇਖਦੇ ਹਾਂ ਵੀ ਇਹ ਦੁਬਾਰਾ ਚੱਲ ਸਕਦੇ ਆ ਜਾਂ ਨਹੀਂ। ਜੇ ਦੇਸੀ ਬੀਜ ਦੁਬਾਰਾ ਚੱਲ ਸਕਦੇ ਨੇ ਇੱਕ ਵਾਰੀ ਬੀਜੇ ਤੇ, ਤਾਂ ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਵੀ ਮਿਲ ਜੂ ਤੇ ਆਪਾਂ ਇੱਕ ਵਧੀਆ ਬੀਜ ਬਚਾਉਣ 'ਚ ਕਾਮਯਾਬ ਵੀ ਹੋ ਜਾਂਗੇ, ਕਿਉਂਕਿ ਹਰੇਕ ਵਾਰੀ ਆਪਣੇ ਬੀਜ ਦੀ ਸਿਫਤ ਕਰੀ ਜਾਣਾ ਇੱਕ ਗਲਤ ਗੱਲ ਹੈ। ਕਿਸਾਨਾਂ ਤੋਂ ਇਕੱਠੇ ਕਰੀਏ ਜਿਨ੍ਹਾਂ ਨੇ ਮਿਹਨਤ, ਕਿਉਂਕਿ ਉਹਨਾਂ ਨੂੰ ਵੀ ਕਿਸੇ ਕਿਸਾਨ ਨੇ, ਕਿਸੇ ਜਿਹਨੇ ਦੇਸੀ ਬੀਜ ਸਾਂਭੇ ਨੇ, ਉਹਨਾਂ ਤੋਂ ਪ੍ਰਾਪਤ ਹੋਏ ਹੁੰਦੇ ਨੇ, ਤਾਂ ਆਪਾਂ ਉਹਨਾਂ ਬੀਜਾਂ ਨੂੰ ਚੈੱਕ ਕਰਕੇ ਦੇਖ ਸਕਦੇ ਹਾਂ। ਆਹ ਦੇਖੋ, ਇਹ ਸਭ ਕੁਦਰਤ ਨੇ ਸਾਂਭੇ ਨੇ, ਇੱਕਣੇ ਪਏ ਰਹਿਣੇ ਆ ਤੇ ਜਾਨਵਰਾਂ ਦਾ ਭੋਜਨ ਵੀ ਬਣੂਗਾ ਤੇ ਰੁੱਤ ਆਈ ਤੇ ਮਿੱਟੀ 'ਚ ਡਿੱਗ ਜਾਣਗੇ, ਕਿਉਂਕਿ ਹੇਠਾਂ ਕਚਰਾ ਜਾਂ ਮਲਚਿੰਗ ਹੁੰਦੀ ਆ, ਬੀਜ ਧਰਤੀ ਸੰਭਾਲ ਰੱਖਦੀ ਤੇ ਪੰਛੀ ਵੀ ਖਾਂਦੇ ਨੇ। ਇਸ ਤਰ੍ਹਾਂ ਦੇਸੀ ਬੀਜ ਇਹਦੇ ਉੱਤੇ ਚੜ੍ਹਿਆ ਹੋਇਆ। ਜਿਹੜਾ ਬੂਟਾ ਸੀਗਾ ਇਹ ਆੜੂ ਦਾ ਸੀ, ਇਹ ਪਿਛਲੇ ਸਾਲ ਫਿਰ ਸੁੱਕ ਗਿਆ ਤੇ ਇਹ 'ਤੇ ਗਲੋ ਚੜ੍ਹ ਗਈ। ਇਸ ਟਾਈਮ ਇਹ ਆਪਣਾ ਪੰਛੀਆਂ ਲਈ ਇੱਕ ਘਰ ਬਣਿਆ ਹੋਇਆ, ਕਿਉਂਕਿ ਜਦੋਂ ਚਾਰੇ ਪਾਸਿਓਂ ਢਕਿਆ ਜਾਂਦਾ ਤੇ ਬਹੁਤ ਸਾਰੇ ਜੀਵ ਜਗਤ ਇਹਨਾਂ ਵਿੱਚ ਲੁਕਦੇ ਨੇ, ਰਹਿੰਦੇ ਨੇ। ਜਦੋਂ ਇਹ ਜ਼ਿਆਦਾ ਸੁੱਕ ਜੂਗਾ, ਗਿਰ ਜੂਗਾ, ਫਿਰ ਉਹ ਹਿਸਾਬ ਨਾਲ ਦੇਖਾਂ ਕੀ ਬਣਦਾ। ਪਰ ਕੁਦਰਤ ਬੜੀ ਬੇਅੰਤ ਹੈ, ਉਹਨੂੰ ਆਪਾਂ ਸਮਝੀਏ, ਸਿੱਖੀਏ। ਸੋ ਇਸ ਤਰ੍ਹਾਂ ਆਪਣੇ ਵਾਤਾਵਰਨ ਨੂੰ ਵੀ ਬਚਾ ਸਕਦੇ ਹਾਂ ਤੇ ਉਹਨਾਂ ਰੁੱਖਾਂ ਨੂੰ ਫਲਾਂ ਨੂੰ, ਸਬਜ਼ੀਆਂ ਨੂੰ, ਅਨਾਜਾਂ ਨੂੰ ਕੁਦਰਤ ਦੇ ਹਿਸਾਬ ਨਾਲ ਹੋਣ ਦਈਏ, ਕਿਉਂਕਿ ਜੰਗਲਾਂ 'ਚ ਕਿਹੜਾ ਕੋਈ ਬੀਜ ਬੀਜਦਾ, ਫਿਰ ਵੀ ਉੱਥੇ ਸਾਰਾ ਕੁਛ ਹੋ ਰਿਹਾ। ਸੋ ਇਹ ਇੱਕ ਆਪਣਾ ਕੁਦਰਤੀ ਖੇਤੀ 'ਚ ਵਧੀਆ ਮਾਹੌਲ ਬਣ ਜਾਂਦਾ। ਸੋ ਆਹ ਆਪਣੀ ਕੇਲਿਆਂ ਦੀ ਫਸਲ ਹੈ, ਚੱਲ ਰਹੀ ਆ ਅਤੇ ਵਾਤਾਵਰਨ ਵੀ ਵਧੀਆ ਬਣਾ ਰਹੀ ਆ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।